ਨਮਸਕਾਰ, ਸਤਿ ਸ਼੍ਰੀ ਅਕਾਲ, ਅਸਲਾਮ ਅਲੈਕਮ। ਕੀ ਹਾਲ ਹੈ? ਸਾਰਾ ਪਰਿਵਾਰ ਵਧੀਆ ਹੋਊਗਾ, ਠੀਕ ਹੋਊਗਾ ਤੇ ਤੰਦਰੁਸਤ ਹੋਊਗਾ, ਠੀਕ ਹੈ ਜੀ। ਤੇ ਅੱਜ ਅਸੀਂ ਬਹੁਤ ਹੀ ਸੋਹਣਾ ਡਿਜ਼ਾਈਨ ਤੁਹਾਨੂੰ ਦਿਖਾ ਰਹੇ ਹਾਂ। ਮੈਡਮ ਕਹਿੰਦੇ, ਵੀਰ ਜੀ, ਅਸੀਂ ਤੁਹਾਡੇ ਬਹੁਤ ਸਾਰੀਆਂ ਵੀਡੀਓ ਦੇਖਦੇ ਹਾਂ, ਤੁਹਾਡੇ ਵੀਡੀਓ ਲਾਈਕ ਕਰਦੇ ਹਾਂ ਤੇ ਅੱਗੇ ਸ਼ੇਅਰ ਵੀ ਕਰਦੇ ਹਾਂ, ਤੇ ਅਸੀਂ ਇਸ ਵਾਰ ਤੁਹਾਡੇ ਤੋਂ ਅਸੀਂ ਬਹੁਤ ਸੋਹਣੇ ਡਿਜ਼ਾਈਨ ਬਣਵਾਉਣੇ ਨੇ। ਬਹੁਤ ਸੋਹਣਾ ਵਰਕ ਤੁਹਾਡਾ ਹੁੰਦਾ ਹੈ ਤੇ ਉੱਦਾਂ ਦੇ ਸੋਹਣੇ ਸੋਹਣੇ ਤੁਸੀਂ ਸਾਨੂੰ ਸੂਟ ਬਣਵਾ ਕੇ ਦੇਵੋ, ਜਿੱਦਾਂ ਤੁਸੀਂ ਆਪਣੀ ਵੀਡੀਓ ਦੇ ਵਿੱਚ ਸਾਨੂੰ ਪਾ ਕੇ ਦਿਖਾਉਂਦੇ ਹੋ। ਤੇ ਉਹਨਾਂ ਨੇ ਕਹਿੰਦੇ ਜੀ, ਮਤਲਬ ਕਿ ਪਹਿਲਾਂ ਤੁਸੀਂ ਉਹ ਆਪਣਾ ਇੱਕ ਪੀਸ ਦੇ ਕੇ, ਉਹਦੇ ਬਾਅਦ ਚ ਤਿੰਨ ਚਾਰ ਸੂਟ ਹੋਰ ਦੇ ਗਏ। ਹੁਣ ਸਾਡੇ ਲਈ ਉਹਨਾਂ ਨੇ ਸੱਤ ਅੱਠ ਸੂਟ ਹੋਰ ਮਤਲਬ ਕਿ ਆਰਡਰ ਆ ਰੱਖੇ ਨੇ। ਕੁਝ ਪੀਸ ਰੈਡੀ ਹੋ ਚੁੱਕੇ ਨੇ ਤੇ ਕੁਝ ਪੀਸ ਅਸੀਂ ਉਹਨਾਂ ਦੇ ਲਗਵਾਏ ਹੋਏ ਨੇ। ਬਹੁਤ ਹੀ ਸੋਹਣਾ ਡਿਜ਼ਾਈਨ ਬਣ ਰਹੇ ਨੇ, ਪਿਆਰੀ ਚੀਜ਼ ਬਣ ਰਹੀ ਹੈ। ਜਿੱਦਾਂ ਦੀ ਉਹ ਲੁੱਕ ਚਾਹੁੰਦੇ ਸੀ, ਜਿੱਦਾਂ ਦਾ ਕੰਮ ਚਾਹੁੰਦੇ ਸੀ, ਅਸੀਂ ਸੇਮ ਟੂ ਸੇਮ ਉਹ ਚੀਜ਼ ਬਣਾ ਕੇ ਦਿੱਤੀ ਹੈ। ਵਿੱਚ ਆ ਕੇ ਗਏ ਨੇ ਉਹ, ਸਟਿਚਿੰਗ ਕਰਨ ਤੋਂ ਪਹਿਲਾਂ ਉਹਨਾਂ ਨੂੰ ਅਸੀਂ ਦਿਖਾਏ ਨੇ ਪੀਸ, ਖੋਲ੍ਹ ਕੇ ਦਿਖਾਏ ਨੇ, ਕੱਲੀ ਕੱਲੀ ਚੀਜ਼ ਚੈੱਕ ਕਰਵਾਈ ਹੈ, ਬਹੁਤ ਹੀ ਖੁਸ਼ ਹੋ ਕੇ ਗਏ ਨੇ। ਠੀਕ ਹੈ ਜੀ। ਤੇ ਹੁਣ ਅਸੀਂ ਸਟਿਚ ਕਰਵਾ ਚੁੱਕੇ ਹਾਂ ਪੀਸ, ਹੁਣ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਪ੍ਰੋਪਰ ਰੈਡੀ ਕੀਤੇ ਹੋਏ ਪੀਸ। ਠੀਕ ਹੈ ਜੀ। ਵੀਡੀਓ ਤੇ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ ਤੇ ਸ਼ੇਅਰ ਵੀ ਕਰਿਆ ਕਰੋ। ਲਓ ਜੀ, ਆਹ ਤਾਂ ਹੈਗਾ ਜੀ ਫੁੱਲ ਦੁਪੱਟਾ ਜੀ। ਦੁਪੱਟੇ ਵਿੱਚ ਆਪਾਂ ਨੇ ਬਹੁਤ ਹੀ ਸੋਹਣੀ ਦਬਕੇ ਦੀ ਬੂਟੀ ਪਾਈ ਹੋਈ ਹੈ, ਬਹੁਤ ਹੀ ਪਿਆਰੀ ਬੂਟੀ ਪਾਈ ਹੋਈ ਹੈ ਦਬਕੇ ਦੀ, ਟੋਟਲੀ ਦਬਕੇ ਦਾ ਕੰਮ ਹੈ। ਤੇ ਆਪਾਂ ਨੇ ਫੋਰ ਸਾਈਡ ਇਹਤੇ ਵਰਕ ਦਿੱਤਾ ਹੋਇਆ ਜੀ, ਸਾਰਾ ਹੀ ਫੋਰ ਸਾਈਡ ਵਰਕ ਆਊਗਾ, ਦੁਪੱਟੇ ਵਿੱਚ ਬੂਟੀ ਆਊਗੀ। ਬਹੁਤ ਹੀ ਪਿਆਰਾ ਦੁਪੱਟਾ ਬਣਿਆ ਹੋਇਆ। ਦੁਪੱਟੇ ਦਾ ਤੁਸੀਂ ਕੰਮ ਦੇਖ ਹੀ ਲਿੱਤਾ ਜੀ, ਸਾਰਾ ਟੋਟਲੀ ਦਬਕੇ ਦਾ ਕੰਮ ਹੈ ਜੀ। ਕੰਮ ਦੀ ਕੁਆਲਿਟੀ ਬਹੁਤ ਸੋਹਣੀ ਹੈ। ਆਪਾਂ ਨੇ ਇਹਦੇ ਵਿੱਚ ਫਿਨਿਸ਼ਿੰਗ ਦਿੱਤੀ ਹੋਈ ਹੈ, ਠੀਕ ਹੈ, ਸੂਟ ਦੇ ਨਾਲ ਦੀ, ਤੇ ਆਪਣੇ ਬਰੋਕਟ ਦੀ ਜੀ, ਬਰੋਕਟ ਦਾ ਕੱਪੜਾ ਲੱਗਿਆ ਹੋਇਆ। ਤੇ ਸੂਟ ਦੀ ਤੁਸੀਂ ਆਹ ਦੇਖੋ, ਸਲਵਾਰ ਤੇ ਕੰਮ ਬਹੁਤ ਸੋਹਣਾ ਹੋ ਰੱਖਿਆ, ਬਹੁਤ ਹੀ ਪਿਆਰਾ ਕੰਮ ਹੋ ਰੱਖਿਆ ਸਲਵਾਰ ਦੇ ਉੱਪਰ, ਬਹੁਤ ਹੀ ਸੋਹਣਾ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਤੁਸੀਂ ਦੇਖ ਹੀ ਰਹੇ ਹੋ, ਪੀਸ ਦੀ ਲੁੱਕ ਦੇਖ ਹੀ ਰਹੇ ਹੋਵੋਗੇ। ਬਹੁਤ ਹੀ ਪਿਆਰਾ ਡਿਜ਼ਾਈਨ ਹੈ ਜੀ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਸਾਰਾ ਟੋਟਲੀ ਦਬਕੇ ਦੇ ਵਿੱਚ ਬਣਿਆ ਹੋਇਆ ਸੂਟ ਹੈ। ਬਾਜ਼ੂਆਂ ਤੇ ਵੀ ਆਪਾਂ ਨੇ ਪੈਚ ਲਗਵਾ ਰੱਖਿਆ ਹੈ ਤੇ ਨਾਲ ਆਪਾਂ ਨੇ ਟੋਟਲੀ ਹੈਂਡ ਵਰਕ ਦਾ ਕੰਮ ਦੇ ਰੱਖਿਆ ਜੀ ਬਾਜ਼ੂਆਂ ਤੇ। ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਹੈ। ਤੇ ਫੁੱਲ ਪੀਸ ਦੀ ਤੁਹਾਨੂੰ ਮੈਂ ਪੀਸ ਦੀ ਲੁੱਕ ਦਿਖਾ ਰਿਹਾ ਜੀ। ਲਓ ਜੀ, ਠੀਕ ਹੈ ਜੀ। ਇਹ ਫੁੱਲ ਪਿਕ ਹੈ ਜੀ ਸੂਟ ਦੀ ਡਿਜ਼ਾਈਨ ਦੀ, ਤੇ ਬਹੁਤ ਹੀ ਸੋਹਣਾ ਡਿਜ਼ਾਈਨ ਬਣਾਇਆ ਹੋਇਆ ਤੇ ਕੰਮ ਵੀ ਬਹੁਤ ਪਿਆਰਾ ਬਣਾਇਆ ਹੋਇਆ ਹੈ। ਕੰਮ ਤੇ ਵੀ ਆਪਾਂ ਨੇ ਪੂਰੀ ਰੀਝਾਂ ਦੇ ਨਾਲ ਸੂਟ ਰੈਡੀ ਕਰਕੇ ਦਿੱਤਾ ਮੈਡਮ ਨੂੰ। ਤੇ ਤੁਸੀਂ ਇਦਾਂ ਦਾ ਡਿਜ਼ਾਈਨ ਬਣਵਾਉਣ ਵਾਸਤੇ ਆਉਣਾ ਕਿੱਥੇ ਹੈ? ਸਜਾਵਟ ਐਮਬ੍ਰੋਇਡਰੀ ਵਰਕ, ਮਲੇਰਕੋਟਲਾ। ਜਦੋਂ ਵੀ ਤੁਸੀਂ ਆਉਣਾ ਹੈ, ਸਾਡੇ ਨਾਲ ਕੰਟੈਕਟ ਕਰ ਲਵੋ, ਟਾਈਮ ਟੇਬਲ ਲੈ ਲਵੋ ਜੀ। ਮਤਲਬ ਇਸ ਟਾਈਮ ਮੂਹਰੇ ਤੁਹਾਨੂੰ ਪਤਾ ਜਿਵੇਂ ਸੀਜ਼ਨ ਚੱਲ ਰਿਹਾ ਹੈ, ਪਹਿਲਾਂ ਸਾਡੇ ਲਵੇ 10 ਤੋਂ 12 ਦਿਨ ਚੱਲਦੇ ਸੀ, ਹੁਣ ਅਸੀਂ ਥੋੜ੍ਹਾ ਜਿਹਾ ਟਾਈਮ ਵਧਾ ਚੁੱਕੇ ਹਾਂ। ਤੇ ਜਿਹੜਾ ਬੰਦਾ ਜਿੰਨੀ ਜਲਦੀ ਪਹੁੰਚੂਗਾ, ਉਨੀ ਜਲਦੀ ਉਹਦਾ ਪੀਸ ਰੈਡੀ ਹੋ ਕੇ ਉਹਨੂੰ ਮਿਲੂਗਾ। ਠੀਕ ਹੈ ਜੀ। ਵੀਡੀਓ ਚੰਗੀ ਲੱਗੀ, ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਕਰਿਓ। Thank you.